ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਬਟਾਲਾ ਤੋਂ, ਜਿੱਥੇ ਪ੍ਰੀਤ ਮੈਡੀਕਲ ਸਟੋਰ ਬਟਾਲਾ ਤੇ ਗੋਲੀ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦੇ ਮੁਤਾਬਿਕ ਦੋ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਹਨ ਅਤੇ ਪ੍ਰੀਤ ਮੈਡੀਕਲ ਸਟੋਰ ਦੇ ਬਾਹਰ ਗੋਲੀਆਂ ਚਲਾ ਕੇ ਫਰਾਰ ਵੀ ਹੋ ਜਾਂਦੇ ਹਨ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆ ਚੁੱਕੀ ਹੈ। ਉੱਥੇ ਹੀ ਮੈਡੀਕਲ ਸਟੋਰ ਤੇ ਮਾਲਕ ਦਾ ਕਹਿਣਾ ਹੈ ਕਿ ਉਹਨਾਂ ਦੀ ਕਿਸੇ ਨਾਲ ਕੋਈ ਵੀ ਰੰਜਿਸ਼ ਨਹੀਂ ਹੈ ਅਤੇ ਨਾ ਹੀ ਉਹਨਾਂ ਦੀ ਕਦੇ ਕਿਸੇ ਨਾਲ ਕੋਈ ਅਜਿਹੀ ਗੱਲਬਾਤ ਹੋਈ ਹੈ, ਪਰ ਫਿਰ ਵੀ ਉਹ ਹੈਰਾਨ ਰਹਿ ਗਏ ਕਿ ਜਦੋਂ ਦੋ ਨੌਜਵਾਨ ਆਉਂਦੇ ਹਨ ਅਤੇ ਉਹਨਾਂ ਦੇ ਸਟੋਰ ਦੇ ਬਾਹਰ ਗੋਲੀਆਂ ਚਲਾ ਕੇ ਫਰਾਰ ਹੋ ਜਾਂਦੇ ਹਨ। ਉਧਰ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਐਸਐਚਓ ਸਾਹਿਬ, ਕੀ ਕੰਪਲੇਂਟ ਆਈ ਤੇ ਕੀ ਹੋਇਆ ਜੀ?
ਜਸਟ ਦਸ ਮਿੰਟ ਪਹਿਲਾਂ ਪਤਾ ਲੱਗਾ ਜੀ ਸਾਨੂੰ ਵੀ ਪ੍ਰੀਤ ਮੈਡੀਕਲ ਸਟੋਰ ਦੇ ਬਾਹਰ-ਬਾਹਰ ਜਲੰਧਰ ਰੋਡ ਤੋਂ ਕੋਈ ਮੋਟਰਸਾਈਕਲ ਦੇ ਮੁੰਡੇ ਆ ਰਹੇ ਸੀ, ਉਹਨਾਂ ਫਾਇਰ ਕੀਤੇ। ਅਸੀਂ ਦੇਖ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ, ਕੈਮਰੇ ਚੈੱਕ ਕਰਦੇ ਹਾਂ, ਜਲਦੀ ਤੋਂ ਜਲਦੀ ਅਸੀਂ ਇਹਨਾਂ ਨੂੰ ਕਰ ਲਾਂਗੇ ਟ੍ਰੇਸ।
ਕਿੰਨੇ ਰਾਉਂਡ ਫਾਇਰ ਹੋਏ, ਕਿੰਨੇ ਖੋਲ ਮਿਲੇ?
ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕੋਈ ਜਾਨੀ ਨੁਕਸਾਨ?
ਨਹੀਂ।
ਸਰ, ਸੀਸੀਟੀਵੀ ਆਈ ਹੈ?
ਹਾਂਜੀ, ਦੇਖ ਰਹੇ ਹਾਂ ਜੀ, ਅਜੇ ਚੈੱਕ ਕਰਦੇ ਹਾਂ।
ਸੀਸੀਟੀਵੀ?
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਕੁਲਵੰਤ ਸਿੰਘ।
ਮੋਹਨ ਜੀ, ਇਹ ਕਿਹਦੀ ਦੁਕਾਨ ਹੈ ਤੇ ਕੀ ਹੋਇਆ?
ਪ੍ਰੀਤ ਮੈਡੀਕਲ ਸਟੋਰ ਤੋਂ ਬੋਲਣ ਡਿਆ।
ਅੱਛਾ ਜੀ।
ਤੇ ਦੋ ਬੰਦੇ ਆਏ ਆ।
ਅੱਛਾ ਜੀ।
ਮੁੰਡੇ ਦੋ, ਉਹਨਾਂ ਗੋਲੀ ਚਲਾਈ ਆ ਤੇ ਦੋ ਰਾਉਂਡ ਫਾਇਰ ਕੀਤੇ ਆ ਤੇ ਫਿਰ ਚੱਲ ਗਏ ਸਿੱਧੇ, ਰੋਂਗ ਸਾਈਡ ਹੀ ਆਏ ਆ।
ਇਹ ਹਵਾਈ ਫਾਇਰ ਕੀਤੇ ਕਿ ਸਿੱਧੇ ਕੀਤੇ?
ਸਿੱਧੇ ਕੀਤੇ ਆ।
ਕਿਸੇ ਦੇ ਲੱਗੇ ਤਾਂ ਨਹੀਂ ਜਾਨੀ ਨੁਕਸਾਨ?
ਨਹੀਂ, ਕੋਈ ਨਹੀਂ ਲੱਗਾ ਹੋਇਆ।
ਕਿਸੇ ਨਾਲ ਪਹਿਲਾਂ ਕੋਈ ਧਮਕੀ ਜਾਂ ਫਿਰੌਤੀ ਦੀ ਕਾਲ?
ਨਹੀਂ ਨਹੀਂ, ਕੋਈ ਗੱਲ।
ਚਲੋ ਇਦਾਂ ਹੀ ਆਏ ਤੇ ਫਾਇਰ ਕੀਤੇ। ਕੋਈ ਕਦੀ ਫਿਰੌਤੀ ਦੀ ਕਾਲ ਨਹੀਂ ਆਈ?
ਨਹੀਂ ਨਹੀਂ।
ਕਿੰਨੇ ਕੁ ਲੋਕ ਸੀ ਇੱਥੇ ਜਦੋਂ ਇਹ ਫਾਇਰ ਹੋਏ?
ਕੁਛ ਵੀ ਨਹੀਂ, ਮੈਂ ਕਿਹਾ ਮੈਂ ਇੱਧਰ ਬੈਠਾ, ਉਹ ਭਤੀਜਾ ਉੱਧਰ ਬੈਠਾ ਵਾ ਤੇ ਬਸ ਆਪਾਂ ਕੰਮ ਡੇ ਕਰਨ, ਉਹ ਆਪਣਾ ਕੰਮ ਕਰਨ ਡਿਆ, ਮੈਂ ਆਪਣਾ ਡਿਆ ਇੱਧਰ ਕਰਨ।
Aone punjabi TV ਦੇ ਲਈ ਬਟਾਲਾ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਖਾਸ ਰਿਪੋਰਟ। ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਬਟਾਲਾ ਤੋਂ, ਜਿੱਥੇ ਪ੍ਰੀਤ ਮੈਡੀਕਲ ਸਟੋਰ ਬਟਾਲਾ ਤੇ ਗੋਲੀ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦੇ ਮੁਤਾਬਿਕ ਦੋ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਹਨ ਅਤੇ ਪ੍ਰੀਤ ਮੈਡੀਕਲ ਸਟੋਰ ਦੇ ਬਾਹਰ ਗੋਲੀਆਂ ਚਲਾ ਕੇ ਫਰਾਰ ਵੀ ਹੋ ਜਾਂਦੇ ਹਨ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆ ਚੁੱਕੀ ਹੈ। ਉੱਥੇ ਹੀ ਮੈਡੀਕਲ ਸਟੋਰ ਤੇ ਮਾਲਕ ਦਾ ਕਹਿਣਾ ਹੈ ਕਿ ਉਹਨਾਂ ਦੀ ਕਿਸੇ ਨਾਲ ਕੋਈ ਵੀ ਰੰਜਿਸ਼ ਨਹੀਂ ਹੈ ਅਤੇ ਨਾ ਹੀ ਉਹਨਾਂ ਦੀ ਕਦੇ ਕਿਸੇ ਨਾਲ ਕੋਈ ਅਜਿਹੀ ਗੱਲਬਾਤ ਹੋਈ ਹੈ, ਪਰ ਫਿਰ ਵੀ ਉਹ ਹੈਰਾਨ ਰਹਿ ਗਏ ਕਿ ਜਦੋਂ ਦੋ ਨੌਜਵਾਨ ਆਉਂਦੇ ਹਨ ਅਤੇ ਉਹਨਾਂ ਦੇ ਸਟੋਰ ਦੇ ਬਾਹਰ ਗੋਲੀਆਂ ਚਲਾ ਕੇ ਫਰਾਰ ਹੋ ਜਾਂਦੇ ਹਨ। ਉਧਰ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਐਸਐਚਓ ਸਾਹਿਬ, ਕੀ ਕੰਪਲੇਂਟ ਆਈ ਤੇ ਕੀ ਹੋਇਆ ਜੀ?
ਜਸਟ ਦਸ ਮਿੰਟ ਪਹਿਲਾਂ ਪਤਾ ਲੱਗਾ ਜੀ ਸਾਨੂੰ ਵੀ ਪ੍ਰੀਤ ਮੈਡੀਕਲ ਸਟੋਰ ਦੇ ਬਾਹਰ-ਬਾਹਰ ਜਲੰਧਰ ਰੋਡ ਤੋਂ ਕੋਈ ਮੋਟਰਸਾਈਕਲ ਦੇ ਮੁੰਡੇ ਆ ਰਹੇ ਸੀ, ਉਹਨਾਂ ਫਾਇਰ ਕੀਤੇ। ਅਸੀਂ ਦੇਖ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ, ਕੈਮਰੇ ਚੈੱਕ ਕਰਦੇ ਹਾਂ, ਜਲਦੀ ਤੋਂ ਜਲਦੀ ਅਸੀਂ ਇਹਨਾਂ ਨੂੰ ਕਰ ਲਾਂਗੇ ਟ੍ਰੇਸ।
ਕਿੰਨੇ ਰਾਉਂਡ ਫਾਇਰ ਹੋਏ, ਕਿੰਨੇ ਖੋਲ ਮਿਲੇ?
ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕੋਈ ਜਾਨੀ ਨੁਕਸਾਨ?
ਨਹੀਂ।
ਸਰ, ਸੀਸੀਟੀਵੀ ਆਈ ਹੈ?
ਹਾਂਜੀ, ਦੇਖ ਰਹੇ ਹਾਂ ਜੀ, ਅਜੇ ਚੈੱਕ ਕਰਦੇ ਹਾਂ।
ਸੀਸੀਟੀਵੀ?
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਕੁਲਵੰਤ ਸਿੰਘ।
ਮੋਹਨ ਜੀ, ਇਹ ਕਿਹਦੀ ਦੁਕਾਨ ਹੈ ਤੇ ਕੀ ਹੋਇਆ?
ਪ੍ਰੀਤ ਮੈਡੀਕਲ ਸਟੋਰ ਤੋਂ ਬੋਲਣ ਡਿਆ।
ਅੱਛਾ ਜੀ।
ਤੇ ਦੋ ਬੰਦੇ ਆਏ ਆ।
ਅੱਛਾ ਜੀ।
ਮੁੰਡੇ ਦੋ, ਉਹਨਾਂ ਗੋਲੀ ਚਲਾਈ ਆ ਤੇ ਦੋ ਰਾਉਂਡ ਫਾਇਰ ਕੀਤੇ ਆ ਤੇ ਫਿਰ ਚੱਲ ਗਏ ਸਿੱਧੇ, ਰੋਂਗ ਸਾਈਡ ਹੀ ਆਏ ਆ।
ਇਹ ਹਵਾਈ ਫਾਇਰ ਕੀਤੇ ਕਿ ਸਿੱਧੇ ਕੀਤੇ?
ਸਿੱਧੇ ਕੀਤੇ ਆ।
ਕਿਸੇ ਦੇ ਲੱਗੇ ਤਾਂ ਨਹੀਂ ਜਾਨੀ?
ਨਹੀਂ, ਕੋਈ ਨਹੀਂ ਲੱਗਾ ਕਿਸੇ।
ਕਿਸੇ ਨਾਲ ਪਹਿਲਾਂ ਕੋਈ ਧਮਕੀ ਜਾਂ ਫਰੋਤੀ ਦੀ ਕਾਲ?
ਨਹੀਂ ਨਹੀਂ, ਕੋਈ ਗੱਲ।
ਚਲੋ ਇਦਾਂ ਹੀ ਹੈ ਫਾਇਰ। ਕੋਈ ਕਦੀ ਫਰੋਤੀ ਦੀ ਕਾਲ ਨਹੀਂ ਆਈ?
ਨਹੀਂ ਨਹੀਂ।
ਕਿੰਨੇ ਕੁ ਲੋਕ ਸੀ ਇੱਥੇ ਜਦੋਂ ਇਹ ਫਾਇਰ ਹੋਏ?
ਕੁਛ ਵੀ ਨਹੀਂ, ਮੈਂ ਕਿਹਾ ਮੈਂ ਇੱਧਰ ਬੈਠਾ, ਉਹ ਭਤੀਜਾ ਉਧਰ ਬੈਠਾ ਵਾ ਤੇ ਬਸ ਆਪਾਂ ਕੰਮ ਡੇ ਕਰਨ, ਉਹ ਆਪਣਾ ਕੰਮ ਕਰਨ ਡਿਆ, ਮੈਂ ਆਪਣਾ ਡਿਆ ਇੱਧਰ ਕਰਨ।
Aone punjabi tv ਦੇ ਲਈ ਬਟਾਲਾ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਖਾਸ ਰਿਪੋਰਟ।